ਬਿਲਕੁਲ।
ਬਿਲਗੇ ਦੇ ਵਿੱਚ ਆਪਾਂ ਨੂੰ ਕੁਛ ਨਾ ਕੁਛ ਬਣਾਉਣਾ ਚਾਹੀਦਾ। ਏਡਾ ਵੱਡਾ ਆਪਣਾ ਪਿੰਡ ਆ ਇਹ, ਪਿੰਡ ਤਾਂ ਨਹੀਂ, ਹੁਣ ਤਾਂ ਸਿਟੀ ਕਹਿਣ ਲੱਗ ਪਏ ਆ।
ਸਿਟੀ, ਹਾਂ।
ਹੁਣ ਤਾਂ ਸਿਟੀ ਕਹਿਣ ਲੱਗ ਪਏ ਆ। ਜੀ। ਤੇ ਆਪਣੇ ਕੋਲ ਥੈਂ ਵੀ ਬਹੁਤ ਪਏ ਆ ਇੱਥੇ, ਜਿੱਦਾਂ ਆਪਣੇ ਕਹਿੰਦੇ ਛੱਪੜ ਆਪਣੇ ਬਹੁਤ ਵੱਡੇ ਵੱਡੇ ਆ ਬਿਲਗੇ ਦੇ ਵਿੱਚ।
ਬਿਲਕੁਲ।
ਤੇ ਆਪਾਂ ਨੂੰ ਗਵਰਨਮੈਂਟ ਦੇ ਨਾਲ ਗੱਲ ਕਰਕੇ ਤੁਹਾਡੇ ਦੇ ਨਾਲ, ਬਿਲਕੁਲ, ਰਲਾ ਕੇ ਤੇ ਆਪਣੀ ਕਾਉਂਸਲਰਸ ਨੂੰ ਨਾਲ ਰਲਾ ਕੇ, ਜੀ, ਆਪਾਂ ਨੂੰ ਫੋਰਵਰਡ ਜਾਣਾ ਚਾਹੀਦਾ ਤੇ ਕੁਛ ਨਾ ਕੁਛ ਆਪਾਂ ਨੂੰ ਇੱਥੇ ਫੋਰਵਰਡ
ਆਉਣ ਵਾਲੀ ਪੀੜ੍ਹੀ ਲਈ।
ਹਾਂਜੀ, ਅਸੀਂ ਤਾਂ ਹੁਣ ਉਮਰ ਦੇ ਹਿਸਾਬ ਨਾਲ ਉਹ ਆਪਾਂ ਤਾਂ ਹੁਣ ਉੱਤੋਂ ਦੀ ਜਾ ਰਹੇ ਹਾਂ। ਇਹ ਵੀ ਕਹਿੰਦਾ ਮੈਂ ਆ ਕੇ ਕੋਚਿੰਗ ਆਪ ਕਰੂੰਗਾ।
ਆਪ ਕਰੇ।
ਹੁਣ ਉੱਥੇ ਅਸੀਂ ਕੋਚਿੰਗ ਕਰੀਦੀ ਆ।
ਬਿਲਕੁਲ।
ਤੇ ਪਿਛਲੇ ਸਾਲ ਮੇਰੇ ਸੀਗੇ ਤਿੰਨ ਸਵਿਮਰਸ ਜਿਹੜੇ ਇੰਗਲੈਂਡ ਤੋਂ ਫਰਾਂਸ ਨੂੰ ਤਰ ਕੇ ਗਏ ਆ। ਜੀ। ਤੇ ਇਸ ਸਾਲ ਸੋ ਫਾਰ ਮੇਰੇ ਕੋਲ ਪੰਜ ਆਏ ਆ। ਜੀ। ਤੇ ਪੰਜਾਂ ਨੂੰ ਮੈਂ ਸਾਰਿਆਂ ਨੂੰ ਯੈਸ ਨਹੀਂ ਹਲੇ ਕਿਹਾ, ਕਰਕੇ ਉਹਨਾਂ ਨੂੰ ਚੈੱਕ ਕਰੀਦਾ ਪਹਿਲਾਂ।
ਸਹੀ ਆ।
ਤੇ ਚੈੱਕ ਕਰਕੇ ਉਹਨਾਂ ਨੂੰ ਕਹਿ ਸਕਦੇ ਹਾਂ ਤੁਸੀਂ ਗਾਂਹ ਜਾ ਸਕਦੇ ਜਾਂ ਨਹੀਂ ਜਾ ਸਕਦੇ। ਤੇ ਆਪਾਂ ਇੱਥੋਂ ਵੀ ਕੋਈ ਨਾ ਕੋਈ ਲੈ ਕੇ ਜਾਈਏ।
ਬਿਲਕੁਲ।
ਤੇ ਸਪੈਸ਼ਲੀ ਪੰਜਾਬ ਚੋਂ ਕੋਈ ਸਾਡਾ ਉੱਠੇ ਕਿ ਨਹੀਂ, ਤੇ ਸਾਨੂੰ ਕੱਲਾ ਬਿਲਗਾ ਨਹੀਂ, ਪੰਜਾਬ ਚੋਂ ਉੱਠੇ, ਅਸੀਂ ਤਾਂ ਬਹੁਤ ਹੈਪੀ ਹੋਣਾ। ਸਾਡਾ ਪੰਜਾਬੀ ਭਰਾ ਜਾਂ ਭੈਣ ਆ ਗਈ ਆ ਤੇ ਜਾਂ ਕੋਈ ਸਾਡਾ ਯੰਗਸਟਰ ਆ ਗਿਆ, ਅਸੀਂ ਤਾਂ ਹੁੱਬ ਜਵਾਂਗੇ।
ਬਿਲਕੁਲ। ਤੇ ਦੋਸਤੋ, ਤੁਸੀਂ ਸੁਣਿਆ ਬਲਜਿੰਦਰ ਸਿੰਘ ਤੋਂ ਕਿ ਕਿਵੇਂ ਇਹਨਾਂ ਦੇ ਮਨ ਦੇ ਵਿੱਚ ਇਹ ਇੱਕ ਹੌਬੀ ਆ ਕਿ ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online ਚੈਨਲ। ਤੇ ਦੋਸਤੋ, ਪਿਛਲੀ ਸਾਡੀ ਵੀਡੀਓ ਬਲਜਿੰਦਰ ਸਿੰਘ ਸਵਿਮਰ ਨੂੰ ਲੈ ਕੇ ਤੁਸੀਂ ਵੇਖੀ ਹੈ। ਸਾਡੇ ਲਈ ਵੀ ਬੜੇ ਮਾਣ ਦੀ ਗੱਲ ਹੈ ਕਿ ਬਲਜਿੰਦਰ ਸਿੰਘ ਸੰਘੇੜਾ, ਜਿਨ੍ਹਾਂ ਨੇ 1983 ਦੇ ਵਿੱਚ ਇੰਗਲੈਂਡ ਦੇ ਵਿੱਚ ਸਮੁੰਦਰ ਦੇ ਵਿੱਚ ਇੱਕ ਵੱਡੀ ਜਿਹੜੀ ਆ ਉਹ ਤੈਰਾਕੀ ਦੇ ਵਿੱਚ ਰਿਕਾਰਡ ਕਾਇਮ ਕੀਤਾ ਸੀ। ਇਹ ਬਿਲਗੇ ਵਾਲਿਆਂ ਲਈ ਵਾਕਈ ਮਾਣ ਵਾਲੀ ਗੱਲ ਹੈ। ਨਵੀਂ ਪੀੜ੍ਹੀ ਵਾਲੇ ਜਿਹੜੇ ਆਉਣ ਵਾਲੇ ਨੌਜਵਾਨ ਆ, ਉਹਨਾਂ ਲਈ ਮਾਣ ਵਾਲੀ ਗੱਲ ਹੈ। ਤੇ ਅੱਜ ਇਸ ਵੀਡੀਓ ਦੌਰਾਨ ਤੁਹਾਨੂੰ ਅਸੀਂ ਇੱਕ ਮੈਸੇਜ ਦੇਵਾਂਗੇ ਕਿ ਇਹਨਾਂ ਕੋਲ ਜਾਣਾਂਗੇ ਕਿ ਕਦੀ ਤੁਸੀਂ ਬਿਲਗੇ ਵਿੱਚ ਕਦੀ ਸੋਚਿਆ ਕਿ ਇੱਥੇ ਵੀ ਤੈਰਾਕੀ ਹੋਣੀ ਚਾਹੀਦੀ ਆ, ਇੱਥੇ ਦੇ ਲੋਕਾਂ ਬਾਰੇ ਵੀ ਇਹਨਾਂ ਦੇ ਮਨ ਵਿੱਚ ਕੋਈ ਅਜਿਹੀ ਖਾਹਿਸ਼ ਆ ਕਿ ਇੱਥੇ ਵੀ ਸਵਿਮਿੰਗ ਪੂਲ ਬਣੇ, ਤੇ ਇਹਦੇ ਬਾਰੇ ਵੀ ਗੱਲ ਕਰਾਂਗੇ। ਤੇ ਉਹਦੇ ਤੋਂ ਪਹਿਲਾਂ ਆਪਾਂ ਆਓ ਬਲਜਿੰਦਰ ਸਿੰਘ ਸੰਘੇੜਾ ਦਾ ਜਿਹੜਾ ਆ ਸਵਾਗਤ ਕਰ ਲੈਂਦੇ ਹਾਂ। ਸੰਘੇੜਾ ਜੀ, ਤੁਹਾਡਾ ਬਹੁਤ ਬਹੁਤ BilgaNews Online ਤੇ ਸਵਾਗਤ ਹੈ।
ਪਹਿਲਾਂ ਜੀ ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪਹਿਲਾਂ ਤੁਹਾਡਾ thank you ਕਰਦੇ ਹਾਂ ਜੀ, ਕਿ ਜਿਹੜਾ ਕੁਛ ਤੁਸੀਂ ਪਿਛਲੇ ਸਾਡੇ 3 ਹਫ਼ਤਿਆਂ ਦੇ ਨਾਲ ਰਲ ਕੇ ਇੰਨਾ ਆਪਾਂ ਫੋਰਵਰਡ ਸਾਰੇ ਗਏ ਹਾਂ। ਤੇ ਜਿਹੜਾ ਆਪਣਾ ਹੌਸਪੀਟਲ ਦਾ ਕੰਮ ਸੀਗਾ ਸਾਰਾ, ਤੇ ਬਹੁਤ ਰਿਸਪਾਂਸਿਬਿਲਟੀ ਤੁਹਾਡੇ ਸਿਰ ਤੇ ਵੀ, ਜੀ, ਤੇ ਤੁਹਾਡੀ ਸਾਰੀ ਟੀਮ ਤੇ। ਬਿਲਕੁਲ। ਤੇ ਉਹਨਾਂ ਸਾਰਿਆਂ ਦਾ ਇਕੱਲੇ ਇਕੱਲਿਆਂ ਦਾ ਆਪਾਂ ਕਹਿੰਦੇ thank you. ਤੇ ਰਲ ਮਿਲ ਕੇ ਬਹੁਤ ਸੋਹਣਾ ਪ੍ਰੋਗਰਾਮ ਹੋ ਗਿਆ। ਜੀ। And very successful. ਜੀ। ਤੇ ਆਪਣੇ LMA ਵੀ ਆਏ ਸੀਗੇ ਤੇ ਉਹਨਾਂ ਨੇ ਵੀ ਬੜੀ ਸੋਹਣੀ ਸਪੀਚ ਕਰਕੇ ਗਏ ਆ। ਬਿਲਕੁਲ। And very supported.
ਬਿਲਕੁਲ।
ਤੇ ਇਹਦੇ ਨਾਲ ਆਪਾਂ ਨੂੰ ਬਿਲਗੇ ਵਾਲਿਆਂ ਨੂੰ ਵੀ ਖੁਸ਼ੀ ਹੋਣਾ ਚਾਹੀਦਾ, ਉਹ ਵੀ ਆਪਣੇ ਨਾਲ ਰਲ ਰਹੇ ਆ। ਜੀ। ਏਡਾ ਵੱਡਾ ਆਪਣਾ ਹੌਸਪੀਟਲ ਆਪਾਂ ਨੂੰ ਯੂਜ਼ ਕਰਨਾ ਚਾਹੀਦਾ ਆ।
ਬਿਲਕੁਲ।
ਤੇ ਇੱਦਾਂ ਦੀ ਚੀਜ਼ ਜਿਹੜੀ ਬਣੀ ਆ, ਤੁਸੀਂ ਆਪਾਂ ਪਹਿਲਾਂ ਪਹਿਲਾਂ ਗੱਲ ਕਰਦੇ ਸੀ, ਇੱਦਾਂ ਦੀ ਚੀਜ਼ ਇੱਥੇ ਪੰਜਾਬ ਦੇ ਵਿੱਚ ਬਹੁਤ ਘੱਟ ਆ।
ਬਿਲਕੁਲ।
ਹਾਂਜੀ।
ਤੇ ਮੈਂ ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹੈ ਕਿ ਜਿਹੜਾ ਤੁਸੀਂ ਐਡਾ ਵੱਡਾ ਇਲਾਜ ਦਾ ਉਹ ਜਿਹੜਾ ਮੰਦਰ ਬਣਾਇਆ, ਉਹ ਗੁਰੂ ਘਰ, ਆਪਾਂ ਰੋਜ਼ਾਨਾ ਤੰਦਰੁਸਤੀ ਮੰਗਦੇ ਹਾਂ।
ਹਾਂਜੀ। ਹਾਂਜੀ।
ਤੇ ਸਾਨੂੰ ਤੰਦਰੁਸਤੀ ਇਸ ਹਸਪਤਾਲ ਤੋਂ ਮਿਲਦੀ ਹੈ। ਤੇ ਜੇ ਅਗਰ ਅਸੀਂ ਸੰਘੇੜਾ ਜੀ ਤੁਹਾਨੂੰ ਕੁਝ ਪਲ ਦਿੱਤੇ ਆ ਸਹਿਯੋਗ ਲਈ, ਉਹ ਸਾਡੀ ਜ਼ਿੰਮੇਵਾਰੀ ਬਣਦੀ ਆ। ਤੁਸੀਂ ਸੱਤ ਸਮੁੰਦਰਾਂ ਤੋਂ ਪਾਰ ਆ ਕੇ ਇੱਥੇ ਦੇ ਲੋਕਾਂ ਦੀ ਤੰਦਰੁਸਤੀ ਲਈ, ਇੱਥੇ ਦੇ ਲੋਕਾਂ ਲਈ ਤੁਸੀਂ ਜਿਹੜਾ ਇਹ ਸੁਪਨਾ ਲੈ ਕੇ ਆਂਦਾ। ਜੇ ਅਗਰ ਅਸੀਂ ਇਸ ਕੰਮ ਦੇ ਵਿੱਚ ਤੁਹਾਨੂੰ ਇੰਨਾ ਕੁ ਸਮਾਂ ਦਿੱਤਾ ਆ, ਅਸੀਂ ਤੁਹਾਡੇ ਕੋਲ ਕੁਛ ਸਿੱਖਦੇ ਹੀ ਹਾਂ ਤੇ ਸਾਡੇ ਲਈ ਇਹ ਮਾਣ ਵਾਲੀ ਗੱਲ ਵੀ ਹੈ।
ਬੋਥ ਵੇ ਆਪਾਂ ਕਹਿੰਦੇ ਅਸੀਂ ਵੀ ਤੁਹਾਡੇ ਕੋਲ ਸਿੱਖਿਆ ਤੇ ਤੁਸੀਂ ਵੀ ਸਾਡੇ ਕੋਲ ਸਿੱਖਦੇ ਆ, ਰਲ ਮਿਲ ਕੇ ਕੰਮ ਆਪਣਾ ਪੂਰਾ ਹੋ ਗਿਆ।
ਬਿਲਕੁਲ।
ਤੇ ਇੱਦਾਂ ਹੀ ਆਪਾਂ ਗਾਹਾਂ ਜੁੜੇ ਰਹੀਏ ਤੇ ਇੱਦਾਂ ਹੀ ਗਾਹਾਂ ਵਧੀਏ, ਜਿਹੜੀਆਂ ਕੁਛ ਆਪਾਂ ਨੂੰ ਕਹਿ ਕੇ ਗਏ ਆ ਤੇ ਆਪਣੇ ਲੀਡਰਸ ਤੇ ਉਹਨਾਂ ਦੇ ਨਾਲ ਆਪਾਂ ਫੋਲੋ ਕਰੀਏ ਤੇ ਡਾਕਟਰ ਸੰਘੇੜੇ ਦੇ ਨਾਲ ਰਲ ਕੇ ਸਾਰਾ ਕੁਛ ਆਪਾਂ ਫੋਰਵਰਡ ਲੈ ਕੇ ਚੱਲੀਏ ਤੇ ਆਪਣਾ ਬੈਨੀਫਿਟ ਹੋਊਗਾ ਪਿੰਡ ਦਾ।
ਤੇ ਇੱਥੇ ਆ ਕੇ ਦੋਸਤੋ ਅਸੀਂ ਗੱਲ ਵਧਾਉਂਦੇ ਹਾਂ। ਪਿਛਲੀ ਵੀਡੀਓ ਵਿੱਚ ਇਹਨੀ ਆਪਣਾ ਤਜਰਬਾ ਸਾਂਝਾ ਕੀਤਾ ਸੀ ਕਿ ਕਿਵੇਂ ਇਹਨੀ ਤੈਰਾਕੀ ਦੇ ਵਿੱਚ ਉੱਥੇ ਆਪਣੇ ਝੰਡੇ ਗੱਡੇ ਆ, ਗੋਰਿਆਂ ਨਾਲ ਮੁਕਾਬਲਾ ਕੀਤਾ ਉਸ ਸਮੁੰਦਰ ਵਿੱਚ, ਜਿੱਥੇ ਤੁਸੀਂ ਅਕਸਰ ਦੇਖਿਆ ਸਮੁੰਦਰ ਦੇ ਅੰਦਰ ਕਿੰਨਾ ਭੈਭੀਤ ਦ੍ਰਿਸ਼ ਹੁੰਦਾ, ਪਰ ਇਹਨਾਂ ਨੇ ਬਹੁਤ ਲੰਬੀ ਜਿਹੜੀ ਰੇਸ ਉਸ ਵੇਲੇ ਜਿਹੜੀ ਲਾਈ ਸੀ ਤੇ ਉਹਦੇ ਵਿੱਚ ਜਿੱਤ ਵੀ ਪ੍ਰਾਪਤ ਕੀਤੀ। ਤੇ ਇਸ ਵੀਡੀਓ ਵਿੱਚ ਅਸੀਂ ਬਲਜਿੰਦਰ ਸਿੰਘ ਕੋਲ ਇਹ ਜਾਣਨਾ ਕਿ ਤੁਸੀਂ ਆਪਣੇ ਬਿਲਗੇ ਵਿੱਚ ਕਦੀ ਸੁਪਨਾ ਲਿਆ ਕਿ ਮੇਰੇ ਹੋਰ ਵੀ ਭਰਾ, ਭਤੀਜੇ, ਪੋਤੇ ਇਸ ਖੇਡ ਵਿੱਚ ਆਉਣ, ਇਹਦੇ ਬਾਰੇ ਜਾਣਨੇ ਆ। ਹਾਂਜੀ ਬਲਜਿੰਦਰ ਸਿੰਘ ਜੀ, ਤੁਸੀਂ ਕਦੀ ਇਹ ਮਨ ਦੇ ਵਿੱਚ ਧਾਰਿਆ ਕਿ ਮੈਂ ਆਪਣੇ ਬਿਲਗੇ ਵਿੱਚ ਵੀ ਆਪਣਾ ਸੁਪਨਾ ਤੁਸੀਂ ਕੋਈ ਲਿਆ ਜਿਹੜਾ ਪੂਰਾ ਕਰਨਾ?
ਜਿੱਦਾਂ ਆਪਾਂ ਕਹਿੰਦੇ ਹਾਂ ਆਪਣੇ ਘਰ ਆਪਾਂ ਇੱਦਾਂ ਹਮੇਸ਼ਾ ਹੀ ਸੋਚੀਦਾ ਤੇ ਕੋਈ ਨਾ ਕੋਈ ਗਾਹਾਂ ਤੋਂ ਗਾਹਾਂ ਵਧੇ।
ਜੀ।
ਇਹ ਜ਼ਰੂਰੀ ਨਹੀਂ ਹੁੰਦਾ ਸਪੋਰਟਸ ਦੇ ਵਿੱਚ ਜੇ ਤੁਸੀਂ ਵੜ ਗਏ ਆ, ਗਾਹਾਂ ਤੁਹਾਡਾ ਲੜਕਾ ਵਧੂਗਾ ਜਾਂ ਉਹ ਗਾਹਾਂ ਤੁਹਾਡੀ ਕੋਈ ਪੀੜ੍ਹੀ 'ਚ। ਇਹ ਜ਼ਰੂਰੀ ਨਹੀਂ ਆਪਣੇ ਪਿੰਡ ਦੇ ਵਿੱਚੋਂ ਵੀ ਕੋਈ ਜਣਾ ਹੋ ਸਕਦਾ, ਕਰਕੇ ਆਪਾਂ ਸਾਰੇ ਡਿਫਰੈਂਟ ਆ। ਤੇ ਜਦੋਂ ਅਸੀਂ ਦੇਖਦੇ ਹਾਂ ਕੋਈ ਸਾਈਕਲ ਚਲਾਉਣ ਵਾਲਾ, ਕੋਈ ਦੌੜਨ ਵਾਲਾ, ਕੋਈ ਬਾਕਸਿੰਗ ਕਰਨ ਵਾਲਾ ਤੇ ਕੋਈ ਬਾਡੀ ਬਿਲਡ ਕਰਨ ਵਾਲਾ, ਸਾਰੇ ਡਿਫਰੈਂਟ ਡਿਫਰੈਂਟ ਫਰੇਮਵਰਕ ਸਾਰਿਆਂ ਦਾ ਹੁੰਦਾ ਆ।
ਜੀ।
ਤੇ ਇਹ ਨਹੀਂ ਪਤਾ ਹੁੰਦਾ ਆਪਾਂ ਕਿਹੜੀ ਸਪੋਰਟਸ ਦੇ ਵੱਲ ਨੂੰ ਜਾਣਾ, ਕਿੱਧਰ ਨੂੰ ਜਾਣਾ। ਉਹ ਤਾਂ ਜਿੱਦਾਂ ਕਈ ਵਾਰੀ ਕਹਿੰਦੇ ਹੁੰਦੇ ਆ, ਸਹੀ ਟਾਈਮ ਤੇ ਆਪਾਂ ਸਹੀ ਥਾਂ ਤੇ ਪਹੁੰਚ ਗਏ ਆ।
ਜੀ।
ਤੇ ਸਹੀ ਆਪਾਂ ਨੂੰ ਐਡਵਾਈਸ ਉੱਥੋਂ ਆਪਾਂ ਨੂੰ ਮਿਲ ਗਈ ਆ।
ਠੀਕ ਹੈ।
ਤੇ ਉਹ ਬੰਦਾ ਉੱਧਰ ਨੂੰ ਚੱਲ ਜਾਂਦਾ ਆ। ਤੇ ਪਰ ਹਮੇਸ਼ਾ ਹੀ ਸੁਪਨਾ ਹੁੰਦਾ ਆ ਆਪਣਾ ਆਪਣਾ ਕੋਈ ਨਾ ਕੋਈ ਆਵੇ।
ਜੀ।
ਹਾਂਜੀ, ਜੇ ਆਪਣੇ ਪਿੰਡ 'ਚੋਂ ਆਵੇ ਤੇ ਤੁਹਾਨੂੰ ਪਤਾ ਆਪਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਤੇ ਹੁਣ ਇੰਗਲੈਂਡ ਦੇ ਵਿੱਚ ਵੀ ਅਸੀਂ ਸੋਚਦੇ ਹਾਂ, ਜਦੋਂ ਤੋਂ ਮੈਂ 1983 'ਚ ਜਦੋਂ ਮੈਂ ਕੀਤਾ ਸੀਗਾ, ਉਸ ਤੋਂ ਬਾਅਦ ਹੁਣ ਇਹ 6 ਸਾਲ ਹੋਏ ਆ।
ਜੀ। ਜੀ।
ਇੱਕ ਕੁੜੀ ਹੋਰ ਉੱਥੇ ਉੱਠੀ ਸੀਗੀ। ਜੀ। ਤੇ ਕਾਲੇ ਹਲੇ ਬਹੁਤ ਘੱਟ ਆ, ਜਿੱਦਾਂ ਆਪਾਂ ਕਹਿੰਦੇ ਆਂ ਆਪਣੇ ਰੰਗ ਦੇ ਬਹੁਤ ਘੱਟ ਆ। ਅੱਛਾ। ਹੁਣ ਹਲੇ ਸਵਿਮਰਸ ਆ ਰਹੇ ਆ। ਜੀ। ਹੁਣ ਆਪਣੇ ਸਾਊਥ ਇੰਡੀਆ ਦੇ ਵਿੱਚ ਸਵਿਮਰਸ ਆ ਰਹੇ ਆ। ਜੀ। ਤੇ ਉਹਨਾਂ ਦੇ ਨਾਲ ਵੀ ਅਸੀਂ ਕੰਟੈਕਟ ਕੀਤਾ ਉੱਥੇ ਆਲਰੇਡੀ। ਜੀ। ਤੇ ਜਿੱਦਾਂ ਕੋਚਿੰਗ ਕਰੀਦੀ ਆ, ਮੋਸਟਲੀ ਤਾਂ ਗੋਰੇ ਹੁੰਦੇ ਆ ਕੋਚਿੰਗ ਕਰਨ ਲਈ। ਜੀ। ਤੇ ਪਰ ਹੁਣ ਆਪਣੇ ਉੱਠ ਰਹੇ ਆ ਇੱਥੋਂ। ਠੀਕ ਐ। ਇਹਦਾ ਮਤਲਬ ਆਪਾਂ ਵੀ ਜਿਹੜੀ ਮਰਜ਼ੀ ਸਪੋਰਟ ਆਪਾਂ ਕਰ ਸਕਦੇ ਆਂ।
ਠੀਕ ਐ।
ਉਹ ਜਿੱਦਾਂ ਕਹਿੰਦੇ ਹੁੰਦੇ, ਜੇ ਤੁਹਾਡੇ ਅੰਦਰ ਅੱਗ ਬਲਦੀ ਆ, ਤੁਸੀਂ ਉਹ ਅੱਗ ਦੇ ਨਾਲ ਚੱਲ ਸਕਦੇ ਆ। ਤੇ ਹੁਣ ਦੇਖੋ, ਤੁਸੀਂ ਥੋੜ੍ਹਾ ਸੋਚਦੇ ਤੁਸੀਂ ਮੀਡੀਆ ਵੱਲ ਨੂੰ ਚੱਲ ਜਾਣਾ। ਜੀ। ਇਹ ਤੁਹਾਡਾ ਇੰਟਰਸਟ ਨਹੀਂ ਸੀਗਾ, ਇਹ ਤੁਹਾਡਾ ਹੁਣ ਹੌਬੀ ਬਣਿਆ ਇੱਕ ਤਰ੍ਹਾਂ।
ਬਣਿਆ।
ਜਿੱਦਾਂ ਤੁਸੀਂ ਕਰਦੇ ਆ, ਉਹੀ ਜੇ ਆਪਾਂ ਹੌਬੀ ਬਣ ਕੇ ਗਾਹਾਂ ਫੋਰਵਰਡ ਆਪਾਂ ਲਿਜਾ ਸਕਦੇ ਆਂ। ਮੈਂ ਵੀ ਚਾਹੁੰਦਾ ਇੱਥੇ ਬਿਲਗੇ ਦੇ ਵਿੱਚ ਵੀ ਸਾਡੇ ਨਿਕਲਣ ਕੋਈ ਨਾ ਕੋਈ, ਇਕੱਲੇ ਸਵਿਮਿੰਗ ਦੇ ਨਹੀਂ, ਹੋਰ ਵੀ ਬਹੁਤ ਟੈਲੈਂਟਡ ਆਪਣੇ ਇੱਥੇ ਹੈਗੇ ਆ।
ਸਹੀ ਆ।
ਤੇ ਜਿੱਦਾਂ ਆਪਾਂ ਕਹਿੰਦੇ ਆਪਾਂ ਕਬੱਡੀ ਵਾਲੇ ਹੈਗੇ ਆ, ਘੋਲ ਵਾਲੇ ਹੈਗੇ ਆ, ਕੋਈ ਸਾਈਕਲ ਵਾਲਾ ਚਲਾਉਣਾ, ਤੇ ਫੁੱਟਬਾਲ ਵੀ ਹੁਣ ਬਹੁਤ ਤੁਰਿਆ ਆ। ਜੀ। ਤੇ ਕ੍ਰਿਕਟ ਤਾਂ ਹੈਗਾ ਹੀ ਆਪਣੇ ਇੰਡੀਆ ਦੇ ਵਿੱਚ।
ਬਿਲਕੁਲ।
ਤੇ ਆਪਾਂ ਇੱਕ ਦੋ ਸਪੋਰਟਸ ਵੱਲ ਨੂੰ ਨਾ ਦੇਖੋ, ਆਪਾਂ ਆਪਣਾ ਜਿੱਦਾਂ ਕਹਿੰਦੇ ਹੁੰਦੇ, ਜਿੱਦਾਂ ਘੋੜਾ ਦੌੜਦਾ ਕਿ ਨਹੀਂ, ਉਹਦੇ ਇੱਦਾਂ ਬੰਨ੍ਹ ਦਿੰਦੇ ਅੱਖਾਂ ਦੇ ਉੱਤੇ ਨਹੀਂ ਖੋਪੇ, ਹਾਂਜੀ, ਮੂੰਹ ਨੂੰ ਦੇਖਦਾ। ਤੁਸੀਂ ਮੂੰਹ ਨੂੰ ਉਹ ਖੋਪੇ ਲਾਹ ਦਿਓ।
ਅੱਛਾ ਜੀ।
ਹਾਂਜੀ, ਖੋਪੇ ਲਾਹ ਕੇ ਦੇਖੋ, ਜੇ ਮੈਂ ਇਹ 'ਚ ਨਹੀਂ ਗੁੱਡ, ਮੈਂ ਉਹ 'ਚ ਨਹੀਂ ਗੁੱਡ। ਤੇ ਅਸੀਂ ਵੀ ਬਹੁਤ ਸਪੋਰਟਸ ਕੀਤੀ ਆ, ਮੈਂ ਮਾਰਸ਼ਲ ਆਰਟ ਵੀ ਪਹਿਲਾਂ ਕੀਤੀ ਆ। ਜੀ। ਤੇ ਜਿੱਦਾਂ ਕਹਿ ਦਿਓ ਹਾਕੀ ਖੇਲਣ ਵੀ ਜਾਂਦੇ ਸੀਗੇ।
ਠੀਕ ਐ।
ਹੈਂ, ਤੇ ਬੈਡਮਿੰਟਨ ਵੀ ਖੇਲਦੇ ਸੀਗੇ। ਜੀ। ਤੇ ਕ੍ਰਿਕਟ ਵੀ ਖੇਲਦੇ ਸੀਗੇ।
ਠੀਕ ਆ।
ਪਰ ਜਿੱਧਰ ਨੂੰ ਰੱਬ ਨੇ ਖਿੱਚਣਾ, ਤੁਹਾਨੂੰ ਹੌਲੀ ਹੌਲੀ ਪਤਾ ਲੱਗ ਜਾਂਦਾ ਤੁਸੀਂ ਕਿੱਧਰ ਨੂੰ ਬੈਟਰ, ਕਿੱਧਰ ਨੂੰ ਫਿੱਟ ਆ।
ਕਿੱਧਰ ਨੂੰ ਫਿੱਟ ਆ।
ਇੱਦਾਂ ਹੀ ਜੇ ਆਪਾਂ ਇੱਥੇ ਕੁਛ ਬਿਲਡ ਕਰ ਸਕਦੇ ਆਂ, ਸਪੈਸ਼ਲੀ ਜਿੱਦਾਂ ਸਪੋਰਟਸ ਸੈਂਟਰ ਕੋਈ ਹੋਵੇ, ਉਹਦੇ ਵਿੱਚ ਆਪਾਂ ਪ੍ਰਮੋਟ ਕਰੀਏ ਸਾਰਾ ਕੁਛ, ਸਾਰੀ ਸਪੋਰਟ। ਇਹੀ ਨਹੀਂ ਆਪਾਂ ਇਕੱਲਾ ਕਬੱਡੀ ਵੱਲ ਚੱਲ ਜਾਈਏ ਜਾਂ ਕ੍ਰਿਕਟ ਵੱਲ ਚੱਲ ਜਾਈਏ।
ਸਹੀ ਆ।
ਰਾਈਟ। ਇਹ ਤਾਂ ਆਪਣੀ ਆਲਰੇਡੀ ਚੱਲਦੀਆਂ ਆ, ਇੱਥੇ ਆਪਣੇ ਬਹੁਤ ਵੱਡੇ ਵੱਡੇ ਕੋਚ ਆ, ਬਹੁਤ ਵੱਡੇ ਵੱਡੇ ਪਲੇਅਰ ਆ।
ਬਿਲਕੁਲ।
ਪਰ ਆਪਾਂ ਸਾਰੇ ਨਹੀਂ ਬਣ ਸਕਦੇ ਉਹ।
ਸਾਰੇ ਨਹੀਂ ਬਣ ਸਕਦੇ।
ਸਾਰੇ ਨਹੀਂ ਬਣ ਸਕਦੇ, ਕੋਈ ਹੋਰ ਚੀਜ਼ ਲਈ ਵੀ ਬਣ ਸਕਦਾ ਬੰਦਾ।
ਸਹੀ ਆ।
ਹੈਂ, ਤੇ ਸਪੋਰਟ ਬਹੁਤ ਤਰ੍ਹਾਂ ਦੀ ਆ। ਜੀ। ਤੇ ਜੇ ਆਪਾਂ ਇੱਥੇ ਬਿਲਗੇ ਦੇ ਵਿੱਚ ਆਪਾਂ ਰਲ ਮਿਲ ਕੇ ਸਾਰੇ ਕੁਛ ਨਾ ਕੁਛ ਆਪਾਂ ਪ੍ਰੋਜੈਕਟ ਸੋਚੀਏ, ਜਿੱਥੇ ਆਪਾਂ ਗਵਰਨਮੈਂਟ ਦੇ ਨਾਲ ਇਨਵੋਲਵ ਕਰਕੇ, ਜੀ, ਤੇ ਆਪਾਂ ਸਵਿਮਿੰਗ ਪੂਲ ਬਣਾਈਏ, ਆਪਾਂ ਸਪੋਰਟਸ ਸੈਂਟਰ ਬਣਾਈਏ, ਰਨਿੰਗ ਟਰੈਕ ਬਣਾਈਏ। ਇਹ ਜ਼ਰੂਰੀ ਤਾਂ ਨਹੀਂ ਆਪਣੇ ਇਕੱਲੇ ਇੱਥੇ ਸਵਿਮਰਸ ਆ ਸਕਦੇ, ਆਪਣੇ ਦੌੜਨ ਵਾਲੇ ਵੀ ਆ ਸਕਦੇ ਆ, ਆਪਣੇ ਬਾਕਸਿੰਗ ਵਾਲੇ ਵੀ ਆ ਸਕਦੇ ਆ।
ਬਿਲਕੁਲ।
ਪਰ ਵੀਰੇ, ਇੱਕ ਗੱਲ ਮੈਂ ਕਹਿਣਾ ਚਾਹੁੰਦਾ। ਜੀ। ਤੇ ਮੈਂ ਕਿਸੇ ਨਾਲ ਅੱਜ ਤੱਕ ਉਹਨਾਂ ਨਾਲ ਮਿਕਸ ਨਹੀਂ ਹੋਇਆ ਜਿਹੜੇ ਕੋਈ ਡਰੱਗਸ ਖਾਂਦੇ ਆ।
ਅੱਛਾ ਜੀ।
ਤੇ ਮੈਂ ਇੰਗਲੈਂਡ ਦੇ ਵਿੱਚ ਕੈਂਪੇਨ ਕਰਦਾ ਐਂਟੀ ਡਰੱਗਸ। ਜੀ। ਰਾਈਟ। ਅਸੀਂ ਆਪਣੇ ਆਪ ਵੀ, ਸਾਨੂੰ ਹਲੇ ਟੈਸਟਿੰਗ ਕਰਦੇ ਆ। ਜੀ। ਕਰਕੇ ਮੈਂ ਰਿਟਾਇਰ ਤਾਂ ਹੋਇਆ ਆ, 1985 ਦਾ ਰਿਟਾਇਰ ਹੋਇਆ ਆ। ਅੱਛਾ। ਪਰ ਹਲੇ ਵੀ ਮੈਂ ਕਹਿੰਦਾ ਮੈਂ ਇਸ ਸਾਲ ਤਰਨਾ ਆ, ਜੀ, ਸਵਿਮਿੰਗ ਕਰਨੀ ਆ। ਉਹਦੇ ਵਿੱਚ ਫਿਰ ਮੇਰਾ ਸਪੋਰਟਸ ਦੇ ਵਿੱਚ ਨਾਂ ਰਹਿੰਦਾ, ਉਹ ਫਿਰ ਮੇਰੀ ਟੈਸਟਿੰਗ ਕਰਦੇ ਆ। ਜੀ। ਤੇ ਇੱਕ ਤਾਂ ਸਾਨੂੰ ਫਿਟਨੈਸ ਟੈਸਟ ਦਿੰਦੇ ਆ। ਜੀ। ਯਾਨੀ ਕਿ ਤੁਸੀਂ ਫਿਟ ਹੋ, ਤੁਸੀਂ ਗਾਂਹ ਸਵਿਮਿੰਗ ਕਰ ਸਕਦੇ ਆ। ਬਾਹਲੀਆਂ ਤੇ ਨਹੀਂ ਰੇਸਾਂ ਕਰ ਸਕਦੇ ਉਮਰ ਦੇ ਹਿਸਾਬ ਨਾਲ।
ਬਿਲਕੁਲ।
ਤੇ ਹੁਣ ਫੇਰ ਸਾਨੂੰ ਸੱਦਿਆ, ਕਹਿੰਦੇ ਤੁਸੀਂ ਮਾਸਟਰ ਦੇ ਵਿੱਚ ਆਵੋ।
ਜੀ।
ਤੇ ਪਰ ਤੁਹਾਨੂੰ ਪਤਾ ਜਦੋਂ ਇੱਕ ਵਾਰੀ ਬੰਦਾ ਜਿੱਤ ਜਾਂਦਾ ਆ, ਸਾਰੇ ਤੁਹਾਨੂੰ ਮੁੜ ਕੇ ਜਿੱਤਣਾ ਚਾਹੁੰਦੇ ਆ।
ਬਿਲਕੁਲ। ਜੀ।
ਰਾਈਟ? ਫਿਰ ਆਪਾਂ ਉੱਥੇ ਥੋੜ੍ਹਾ ਜਿਹਾ ਹੈਜ਼ੀਟੇਟ ਕਰਦੇ ਕਿ ਨਹੀਂ, ਮੈਂ ਕਾਹਤੇ ਆਪਣੀ ਐਨਕਾਂ ਮੁੜ ਕੇ ਕੱਢਾਂ, ਮੈਂ ਕਾਹਤੇ ਆਪਣੀ ਟੋਪੀ ਕੱਢਾਂ, ਤੇ ਕਾਹਤੇ ਮੈਂ ਆਪਣੀ ਸਵਿਮਿੰਗ ਟਰੰਕਸ ਮੁੜ ਕੇ ਕੱਢਾਂ, ਹੈਂ, ਮੈਂ ਟੰਗੇ ਆ, ਉਹ ਨੰਬਰ 1 ਸੀਗੇ, ਉਹਨਾਂ ਨੂੰ ਰਹਿਣ ਦਿਓ ਉੱਥੇ ਪਏ। ਪਰ ਫਿਰ ਵੀ ਕੀ ਹੈ, ਜੀਅ ਕਰਦਾ ਹੈਂ। ਤੇ ਹੁਣ ਟਰਾਈ ਕਰਾਂਗੇ ਕੁਛ ਨਾ ਕੁਛ ਗਾਹਾਂ ਵੀ ਕਰਨ ਦੀ, ਪਰ ਸਾਡੀ ਟੈਸਟਿੰਗ ਜਿਹੜੀ ਆ ਉੱਥੇ ਬਹੁਤ ਆ।
ਜੀ।
ਤੇ ਸਪੋਰਟਸ ਦੇ ਵਿੱਚ ਤੁਹਾਨੂੰ ਕਦੇ ਨਾ ਕਦੇ ਦਿਨ ਤੁਸੀਂ ਫੜ ਹੋ ਜਾਣਾ।
ਜੀ।
ਤੁਹਾਡੀ ਬਾਡੀ ਨੂੰ ਬਹੁਤ ਹਰਟ ਹੋਣਾ ਜਦੋਂ ਤੁਸੀਂ ਕੋਈ ਚੀਜ਼ ਖਾ ਕੇ ਕਰਦੇ ਆ।
ਜੀ।
ਤੇ ਮੈਂ ਤੁਹਾਨੂੰ ਇੱਕ ਪਹਿਲੀ ਪਹਿਲੀ ਗੱਲ ਸੁਣਾਉਂਦਾ, ਅਸੀਂ ਬੈਲਜੀਅਮ ਗਏ ਹਾਂ।
ਅੱਛਾ ਜੀ।
ਬੈਲਜੀਅਮ ਗਏ ਹਾਂ, ਸਾਡੇ ਨਾਲ ਜਿਹੜੇ ਜਿੱਥੇ ਅਸੀਂ ਰਹਿ ਰਹੇ ਹਾਂ, ਸਾਡੇ ਨਾਲ ਅਮਰੀਕਨ ਟੀਮ ਰਹਿ ਰਹੀ ਆ।
ਠੀਕ ਹੈ।
ਤੇ ਅਸੀਂ ਜਿੱਦਾਂ ਕਹਿੰਦੇ 8 ਸਵਿਮਰਸ ਵਾਂ ਮੁੰਡੇ, 8 ਜਿੱਦਾਂ ਕੁੜੀਆਂ ਦੇ ਸਵਿਮਰਸ ਆ, ਉਹ ਸਾਡੀ ਟੀਮ ਆ ਇੰਗਲੈਂਡ ਦੀ।
ਠੀਕ ਹੈ।
ਤੇ ਉੱਥੇ ਸਾਡੇ ਨਾਲ ਹੀ ਬੈਠੇ ਅਮਰੀਕਨ, ਸਾਡੇ ਸੇਮ ਹੋਟਲ 'ਚ ਰਹਿ ਰਹੇ ਆ।
ਠੀਕ ਹੈ।
ਤੇ ਰਸ਼ੀਅਨ ਸਾਡੇ ਨਾਲ ਦੇ ਹੋਟਲ 'ਚ ਰਹਿ ਰਹੇ ਆ।
ਠੀਕ ਹੈ।
ਤੇ ਜਿੱਦਣ ਸਾਡੀ ਰੇਸ ਲੱਗਣ ਲੱਗੀ ਆ, ਉਹ ਤੁਸੀਂ ਕੱਪੜੇ ਚੇਂਜ ਕਰਦੇ ਆ।
ਜੀ।
ਕੱਲਾ ਤੁਹਾਡੇ ਕਛਹਿਰਾ ਪਾਇਆ ਹੁੰਦਾ ਤਰਨ ਵਾਲਾ, ਐਨਕਾਂ ਆ, ਤੁਹਾਡੀ ਟੋਪੀ ਆ, ਤੇ ਉਹਨਾਂ ਤੁਹਾਡਾ ਨੰਬਰ ਲਾ ਦੇਣਾ, ਤੁਸੀਂ ਤੁਰੇ ਜਾਂਦੇ ਆ।
ਠੀਕ ਹੈ। ਠੀਕ ਹੈ।
ਉਹ ਇੱਕ ਇੱਕ ਰੋ ਦੇ ਵਿੱਚ ਕੱਲਾ ਕੱਲਾ ਬੰਦਾ ਜਾਂਦਾ।
ਜੀ।
ਉਹ ਜਦੋਂ ਜਾਂਦਾ, ਜਦੋਂ ਤੁਸੀਂ ਬਾਹਰ ਨੂੰ ਨਿਕਲਣਾ ਤੇ ਉਹ ਬੋਤਲਾਂ ਫੜਾਈ ਜਾਂਦੇ ਆ।
ਅੱਛਾ ਜੀ।
ਕਹਿੰਦੇ ਤੁਹਾਡਾ ਪਿਸ਼ਾਬ ਟੈਸਟ ਕਰਨਾ।
ਜੀ।
ਉਹਦੇ ਵਿੱਚ ਹੀ ਉਹਨਾਂ ਨੇ ਸਾਰੇ ਰਸ਼ੀਅਨ ਫੜ ਲਏ।
ਅੱਛਾ ਜੀ।
ਤੇ ਦੋ ਅਮਰੀਕਨ ਫੜ ਲਏ।
ਜੀ।
ਤੇ ਅਸੀਂ ਜਦੋਂ ਸਾਡਾ ਉਹਨਾਂ ਨੇ ਨਾਂ ਕੀਤਾ, ਅਸੀਂ ਖੜ੍ਹੇ ਹੋਏ ਪਲੇਟਫਾਰਮ ਤੇ, ਇੱਦਾਂ ਦਾ ਵੇਵ ਕੀਤਾ ਤੇ ਨਾਲ ਖੜ੍ਹੇ ਹੋ ਕੇ ਨਾਲ ਅਮਰੀਕਨ ਦਾ ਕੀਤਾ।
ਜੀ।
ਤੇ ਮੈਂ ਆਪਣੇ ਦੋਸਤ ਨੂੰ ਕਿਹਾ, ਮੈਂ ਕਿਹਾ, "Tom, what's happening, man?" ਕਹਿੰਦਾ, "ਕੀ ਗੱਲ?" ਮੈਂ ਕਿਹਾ, ਉਹਨਾਂ ਦੇ ਸਵਿਮਰ ਬਿਮਾਰ ਹੋ ਗਏ।
ਜੀ।
ਹੈਂ, ਸੌਰੀ, ਹੈਂ, ਉਹ ਆਏ, ਮੈਂ ਕਿਹਾ ਆਏ ਨਹੀਂ, ਕੀ ਹੋ ਗਿਆ ਉਹਨਾਂ ਨੂੰ?
ਆਏ ਨਹੀਂ। ਹਾਂਜੀ।
ਤੇ ਪਰ ਇੱਦਾਂ ਨਹੀਂ ਸੀਗਾ ਪਤਾ ਉਹ ਡਰੱਗਸ ਫੜੇ ਗਏ, ਉਹ ਸਾਨੂੰ ਮਗਰੋਂ ਪਤਾ ਲੱਗਾ।
ਜੀ।
ਤੇ ਫਿਰ ਜਦੋਂ ਰਸ਼ੀਅਨ ਦਾ ਉਹ ਨਾਂ ਹੀ ਨਹੀਂ ਆਇਆ।
ਜੀ।
ਮੈਂ ਕਿਹਾ ਆਪਣੇ ਨਾਲ ਟ੍ਰੇਨਿੰਗ ਕਰਦੇ ਰਹੇ, 3 ਹਫ਼ਤੇ ਹੋ ਗਏ, ਉਹ ਕਿੱਧਰ ਚਲ ਗਏ ਆ?
ਜੀ।
ਹੈਂ, ਚਲੋ ਉਹਨਾਂ ਨੂੰ ਪਤਾ ਅਸੀਂ ਇੰਗਲੈਂਡ ਦੀ ਟੀਮ ਆਈ ਆ, ਅਸੀਂ ਵਾਧੂ ਸੀਗੇ ਉਸ ਵੇਲੇ।
ਠੀਕ ਹੈ।
ਚੈਂਪੀਅਨ ਆ ਸਾਰੇ, 1 ਐਂਡ 2 ਅਸੀਂ ਇੰਗਲੈਂਡ ਦੇ ਪਹਿਲਾਂ ਹੀ ਸੀਗੇ, ਨੰਬਰ 3 ਤੇ ਹਾਲੈਂਡ ਦਾ ਮੁੰਡਾ ਸੀਗਾ।
ਜੀ।
ਤੇ ਅਸੀਂ ਕਿਹਾ ਪਹਿਲੇ ਹੀ ਡਰ ਕੇ ਦੌੜ ਗਏ ਆ, ਸਾਡੇ ਮਨ 'ਚ ਇਹ ਸੀਗਾ। ਤੇ ਜਦੋਂ ਅਸੀਂ ਫਿਨਿਸ਼ ਹੋਏ, ਕਹਿੰਦੇ ਇਹਨਾਂ ਡਰੱਗਸ ਫੜੇ ਗਏ।
ਜੀ।
ਉਦੋਂ ਦਿਨ ਦੀ ਮੈਂ ਸਹੁੰ ਖਾਧੀ ਆ, ਮੈਂ ਕਿਹਾ ਐਂਟੀ ਡਰੱਗਸ ਮੈਂ ਕੈਂਪਿੰਗ ਕਰਨੀ ਆ, ਐਂਟੀ ਡਰੱਗਸ ਮੈਂ ਕਿ ਜਿਹੜਾ ਕੋਈ ਮੇਰੇ ਮੂਹਰੇ ਡਰੱਗਸ ਖਾਂਦਾ, ਅਸੀਂ ਜੇ ਪੈਰਾਸੀਟਾਮੋਲ ਵੀ ਖਾਂਦੇ ਆ, ਐਸਪਰੀਨ ਵੀ ਖਾਂਦੇ ਆ, ਅਸੀਂ ਖਾ ਨਹੀਂ ਸਕਦੇ, ਪਹਿਲਾਂ ਦੱਸਣਾ ਪੈਂਦਾ ਆ।
ਜੀ। ਅੱਛਾ ਜੀ।
ਹਾਂਜੀ, ਜੇ ਸਾਨੂੰ ਕੋਈ ਮੈਡੀਸਨ ਮਿਲਦੀ ਹੋਵੇ, ਅਸੀਂ ਬਿਮਾਰ ਵੀ ਹੁੰਦੇ ਡਾਕਟਰ ਤੋਂ, ਉਹ ਸਾਨੂੰ ਸਪੋਰਟਸ ਫੈਡਰੇਸ਼ਨ ਨੂੰ ਦੱਸਣਾ ਪੈਂਦਾ, ਆਹ ਦਿਨ ਮੈਨੂੰ ਡਾਕਟਰ ਨੇ ਆਹ ਚੀਜ਼ ਦਿੱਤੀ ਆ।
ਜੀ।
ਰਾਈਟ? ਭਲਕ ਨੂੰ ਉਹ ਸਾਨੂੰ ਟੈਸਟ ਕਰਨ ਆ ਗਏ, ਕੀ ਪਤਾ ਕਦੋਂ ਆਉਣਾ।
ਬਿਲਕੁਲ।
ਰਾਈਟ? ਤੇ ਸਪੋਰਟਸ ਦੇ ਵਿੱਚ ਜਾਵੋ, ਪਰ ਇੱਕ ਗੱਲ ਆ, ਪਲੀਜ਼ ਡਰੱਗਸ ਨਾ ਕਰੋ। ਜੇ ਤੁਸੀਂ ਡਰੱਗਸ ਕਰਦੇ ਆ, ਇੱਕ ਨਾ ਇੱਕ ਦਿਨ ਤੁਸੀਂ ਫੜੇ ਜਾਣਾ, ਤੇ ਨਾ ਤੁਹਾਡਾ ਨਹੀਂ ਇਕੱਲਾ ਬਦਨਾਮ ਹੋਣਾ, ਫੈਮਿਲੀ ਦਾ ਬਦਨਾਮ ਹੁੰਦਾ।
ਜੀ। ਬਿਲਕੁਲ।
ਹੈਂ, ਕਾਹਤੇ ਆਪਾਂ ਇੱਦਾਂ ਕਰਨਾ ਕਰਕੇ ਆਪਣੇ ਬਜ਼ੁਰਗਾਂ ਨੂੰ ਫਿਰ ਬਹੁਤ ਦੁੱਖ ਲੱਗਦਾ।
ਸਹੀ ਆ।
ਸਾਡਾ ਨਿਆਣਾ ਫੜਿਆ ਗਿਆ, ਕਾਹਤੇ ਫੜਿਆ ਗਿਆ? ਹੈਂ?
ਸਹੀ ਆ।
ਆਪਾਂ ਟਰਾਈ ਕਰਦੇ, ਨਹੀਂ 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 ਨਹੀਂ, ਪਰ ਜੇ ਕਰਦੇ ਆ, ਪਲੀਜ਼ ਸਟਾਪ। ਹਾਂਜੀ, ਤੇ ਪਰ ਆਪਾਂ ਮੁੜ ਕੇ ਚੱਲੀਏ ਆਪਣੇ ਪੁਆਇੰਟ ਤੇ।
ਬਿਲਕੁਲ।
ਬਿਲਗੇ ਦੇ ਵਿੱਚ ਆਪਾਂ ਨੂੰ ਕੁਛ ਨਾ ਕੁਛ ਬਣਾਉਣਾ ਚਾਹੀਦਾ। ਐਡਾ ਵੱਡਾ ਆਪਣਾ ਪਿੰਡ ਆ ਇਹ, ਪਿੰਡ ਤਾਂ ਨਹੀਂ, ਹੁਣ ਤਾਂ ਸਿਟੀ ਕਹਿਣ ਲੱਗ ਪਏ ਆ।
ਸਿਟੀ, ਹਾਂ।
ਹੁਣ ਤਾਂ ਸਿਟੀ ਕਹਿਣ ਲੱਗ ਪਏ ਆ।
ਜੀ।
ਤੇ ਆਪਣੇ ਕੋਲ ਥੈਂ ਵੀ ਬਹੁਤ ਪਏ ਆ ਇੱਥੇ, ਜਿੱਦਾਂ ਆਪਣੇ ਕਹਿੰਦੇ ਛੱਪੜ ਆਪਣੇ ਬਹੁਤ ਵੱਡੇ ਵੱਡੇ ਆ ਬਿਲਗੇ ਦੇ ਵਿੱਚ। ਬਿਲਕੁਲ। ਤੇ ਆਪਾਂ ਨੂੰ ਗਵਰਨਮੈਂਟ ਦੇ ਨਾਲ ਗੱਲ ਕਰਕੇ ਤੁਹਾਡੇ ਦੇ ਨਾਲ, ਬਿਲਕੁਲ, ਰਲਾ ਕੇ ਤੇ ਆਪਣੀ ਕਾਉਂਸਲਰਸ ਨੂੰ ਨਾਲ ਰਲਾ ਕੇ, ਜੀ, ਆਪਾਂ ਨੂੰ ਫੋਰਵਰਡ ਜਾਣਾ ਚਾਹੀਦਾ ਤੇ ਕੁਛ ਨਾ ਕੁਛ ਆਪਾਂ ਨੂੰ ਇੱਥੇ ਫੋਰਵਰਡ
ਆਉਣ ਵਾਲੀ ਪੀੜ੍ਹੀ ਲਈ।
ਹਾਂਜੀ, ਅਸੀਂ ਤਾਂ ਹੁਣ ਉਮਰ ਦੇ ਹਿਸਾਬ ਨਾਲ ਉਹ ਆਪਾਂ ਤਾਂ ਹੁਣ ਉੱਤੋਂ ਦੀ ਜਾ ਰਹੇ ਹਾਂ, ਹੈਂ। ਬਿਲਕੁਲ। ਤੇ ਹੁਣ ਤਾਂ ਜਿਹੜੇ ਉੱਠ ਰਹੇ ਆ, ਉਹਨਾਂ ਲਈ ਆਪਾਂ ਬਣਾਉਣਾ।
ਲਈ ਬਣਾਉਣਾ।
ਹਾਂਜੀ, ਹਾਂਜੀ। ਤੇ ਗਾਹਾਂ ਉਹਨਾਂ ਦੇ ਗਾਹਾਂ, ਜ਼ਰੂਰ। ਤੇ thank you ਤੁਹਾਡਾ ਬਹੁਤ ਬਹੁਤ। ਤੇ ਏਦਾਂ ਹੀ ਪਲੀਜ਼ ਏਦਾਂ ਦੀਆਂ ਵੀਡੀਓ ਬਣਾਈ ਜਾਵੋ ਤੁਸੀਂ ਤੇ ਸ਼ੇਅਰ ਕਰੀ ਜਾਓ। ਤੁਹਾਡੀ ਨਿਊਜ਼ ਰੀਅਲੀ ਗੁੱਡ। ਤੇ ਕੱਲੀ ਇੱਥੇ ਨਹੀਂ ਹੋ, ਇੰਗਲੈਂਡ ਦੇ ਵਿੱਚ ਵੀ ਅਸੀਂ ਦੇਖੇ ਹੁੰਦੇ ਕਿ ਨਹੀਂ, ਵੀਰੇ ਨੇ ਕਿੱਦਣ ਪਾਉਣੀ ਆ, ਕਿੱਦਣ ਪਾਉਣੀ ਆ, ਕੀ ਪਾਉਣਾ।
ਬਿਲਕੁਲ, ਹਾਂ, ਬਿਲਕੁਲ।
ਤੇ thank you ਤੁਹਾਡਾ ਬਹੁਤ ਬਹੁਤ।
ਤੇ ਬਲਜਿੰਦਰ ਸਿੰਘ, ਵਾਕਈ ਤੁਸੀਂ ਬਹੁਤ ਵਧੀਆ ਮੈਸੇਜ ਦਿੱਤਾ।
ਹਾਂਜੀ।
ਅਸੀਂ ਇਹ ਤੁਹਾਡਾ ਮੈਸੇਜ ਜਿਹੜਾ ਆ, ਉਹ ਸਰਕਾਰ ਅੱਗੇ ਰੱਖਾਂਗੇ।
ਹਾਂਜੀ, thank you.
ਦੇ ਵਿੱਚ ਸਵਿਮਿੰਗ ਪੂਲ ਜਿਹੜਾ ਬਣਾਇਆ ਜਾਵੇ ਤਾਂ ਕਿ, ਹਾਂਜੀ, ਆਉਣ ਵਾਲੀ ਪੀੜ੍ਹੀ ਜਾਂ ਅੱਜ ਦੇ ਜਿਹੜੇ ਨੌਜਵਾਨ ਆ, ਉਹਨਾਂ ਨੂੰ ਅਸੀਂ ਇਸ ਖੇਡ ਵੱਲ ਵੀ ਲਿਆਈਏ।
ਹਾਂਜੀ।
ਇਹ ਤੁਸੀਂ ਸਾਨੂੰ ਇਸ ਕੰਮ ਵਿੱਚ ਬਹੁਤ, ਮੈਨੂੰ ਯਕੀਨ ਆ, ਮਦਦ ਕਰਨੀ ਆ।
ਮਦਦ ਕਰਾਂਗੇ। ਮੈਂ ਇਹ ਵੀ ਕਹਿੰਦਾ, ਮੈਂ ਆ ਕੇ ਕੋਚਿੰਗ ਆਪ ਕਰੂੰਗਾ। ਹੁਣ ਉੱਥੇ ਅਸੀਂ ਕੋਚਿੰਗ ਕਰੀਦੀ ਆ। ਬਿਲਕੁਲ। ਤੇ ਪਿਛਲੇ ਸਾਲ ਮੇਰੇ ਸੀਗੇ 10 ਸਵਿਮਰਸ ਜਿਹੜੇ ਇੰਗਲੈਂਡ ਤੋਂ ਫਰਾਂਸ ਨੂੰ ਤਰ ਕੇ ਗਏ ਆ। ਜੀ। ਤੇ ਇਸ ਸਾਲ ਸੋ ਫਾਰ ਮੇਰੇ ਕੋਲ ਪੰਜ ਆਏ ਆ। ਜੀ। ਤੇ ਪੰਜਾਂ ਨੂੰ ਮੈਂ ਸਾਰਿਆਂ ਨੂੰ ਯੈਸ ਨਹੀਂ ਹਲੇ ਕਿਹਾ, ਕਰਕੇ ਉਹਨਾਂ ਨੂੰ ਚੈੱਕ ਕਰੀਦਾ ਪਹਿਲਾਂ।
ਸਹੀ ਆ।
ਤੇ ਚੈੱਕ ਕਰਕੇ ਉਹਨਾਂ ਨੂੰ ਕਹਿ ਸਕਦੇ ਹਾਂ ਤੁਸੀਂ ਗਾਹਾਂ ਜਾ ਸਕਦੇ ਜਾਂ ਨਹੀਂ ਜਾ ਸਕਦੇ। ਤੇ ਆਪਾਂ ਇੱਥੋਂ ਵੀ ਕੋਈ ਨਾ ਕੋਈ ਲੈ ਕੇ ਜਾਈਏ। ਬਿਲਕੁਲ। ਤੇ ਸਪੈਸ਼ਲੀ ਪੰਜਾਬ ਚੋਂ ਕੋਈ ਸਾਡਾ ਉੱਠੇ ਕਿ ਨਹੀਂ। ਤੇ ਸਾਨੂੰ ਕੱਲਾ ਬਿਲਗਾ ਨਹੀਂ, ਪੰਜਾਬ ਚੋਂ ਉੱਠੇ, ਅਸੀਂ ਤਾਂ ਬਹੁਤ ਹੈਪੀ ਹੋਣਾ। ਸਾਡਾ ਪੰਜਾਬੀ ਭਰਾ ਜਾਂ ਭੈਣ ਆ ਗਈ ਆ ਤੇ ਜਾਂ ਕੋਈ ਸਾਡਾ ਯੰਗਸਟਰ ਆ ਗਿਆ, ਅਸੀਂ ਤਾਂ ਹੁੱਬ ਜਾਵਾਂਗੇ।
ਬਿਲਕੁਲ। ਤੇ ਦੋਸਤੋ, ਤੁਸੀਂ ਸੁਣਿਆ ਬਲਜਿੰਦਰ ਸਿੰਘ ਤੋਂ ਕਿ ਕਿਵੇਂ ਇਹਨਾਂ ਦੇ ਮਨ ਦੇ ਵਿੱਚ ਇਹ ਇੱਕ ਹੌਬੀ ਆ ਕਿ ਮੇਰੇ ਨਗਰ ਦੇ ਵਿੱਚ ਵੀ ਸਵਿਮਿੰਗ ਲਈ ਇੱਥੇ ਵੀ ਸਵਿਮਿੰਗ ਪੂਲ ਬਣੇ। ਤੇ ਅਸੀਂ ਸਰਕਾਰ ਕੋਲੋਂ ਮੰਗ ਕਰਾਂਗੇ, ਮੰਗ ਨੂੰ ਸਾਡੀ ਨੂੰ ਬੂਰ ਪੈਣਾ ਪੈਣਾ, ਕਿਉਂਕਿ ਸਾਨੂੰ ਪਤਾ ਆ ਵੀ ਜਿਹੜੀ, ਹਾਂਜੀ, ਇਹ ਸਰਕਾਰ ਆ, ਇੱਥੇ ਸਾਡੀ ਜਿਹੜੀ ਆ ਉਹ ਹਰ ਗੱਲ ਜਿਹੜੀ ਸੁਣੀ ਜਾਂਦੀ ਆ।
ਸਹੀ ਗੱਲ ਆ ਜੀ।
ਇਸ ਕਰਕੇ ਜਦੋਂ ਤੁਸੀਂ ਅਗਲੀ ਵਾਰ ਆਓਗੇ।
ਪਰ ਆਪਾਂ ਜਦੋਂ ਸਰਕਾਰ ਦੀ ਗੱਲ ਕਰਦੇ ਹਾਂ, ਹਾਂਜੀ, ਆਪਾਂ ਨੂੰ ਬਹੁਤ ਹੈਪੀ ਹੋਣਾ ਚਾਹੀਦਾ। ਆਪਣੇ ਨਾਲ ਰਲੇ ਆ ਬਿਲਗੇ ਦੇ ਨਾਲ, ਦੇਖੋ ਕਿੰਨਾ ਕੁਛ ਕਰ ਰਹੇ ਆ।
ਕਿੰਨਾ ਕੁਛ ਇੰਦਰਜੀਤ ਕੌਰ ਮਾਨ ਕਰ ਰਹੇ ਆ।
ਬਹੁਤ, ਬਹੁਤ।
ਉਹਨਾਂ ਨੇ ਆਪਣੀ ਇਹ ਵੀ ਜਦੋਂ ਮੰਨ ਲਓ ਆਪਾਂ ਡਿਮਾਂਡ ਕਰਨੀ ਆ ਤਾਂ ਉਹਨੇ ਆਪਾਂ ਨੂੰ ਸਹਿਮਤੀ ਦੇਣੀ ਆ, ਉਹਨਾਂ ਨੇ ਕਹਿਣਾ ਵਾਕਈ ਇੱਥੇ ਹੋਣਾ ਚਾਹੀਦਾ। ਤੇ ਅਸੀਂ ਤੁਹਾਡੇ ਅਗਲੀ ਵਾਰ ਆਉਣ ਤੇ ਇਹ ਜਿਹੜੀ ਖੁਸ਼ਖਬਰੀ ਜਿਹੜੀ ਆ ਉਹ ਤੁਹਾਡੇ ਲਈ ਉਸ ਵੇਲੇ ਤੱਕ ਤਿਆਰ ਕਰਾਂਗੇ।
ਹਾਂਜੀ, ਤੁਹਾਡੇ ਜਾਣ ਤੋਂ ਪਹਿਲਾਂ ਮੈਂ ਪਹਿਲਾਂ ਕਹਿਣਾ ਚਾਹੁੰਦਾ ਬੀਬੀ ਇੰਦਰਜੀਤ ਮਾਨ ਦਾ ਬਹੁਤ ਬਹੁਤ thank you. ਇੱਦਾਂ ਸਾਡੇ ਨਾਲ ਜੁੜੇ ਰਹੋ, ਅਸੀਂ ਵੀ ਤੁਹਾਡੇ ਨਾਲ ਜੁੜੇ ਰਵਾਂਗੇ।
ਬਿਲਕੁਲ। ਹਾਂਜੀ। ਹਾਂ, ਬਹੁਤ ਬਹੁਤ ਤੁਹਾਡਾ ਜੀ ਤੁਸੀਂ ਸਾਨੂੰ ਸਮਾਂ ਦਿੱਤਾ।
thank you ਜੀ। Thank you ਤੁਹਾਡਾ ਬਹੁਤ ਬਹੁਤ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।